मल चीमा मेरा नाम है मोलित चीमा मेरी मेरी उम्र है अठ साल मेरे स्कूल का नाम है गर्व प्राइम स्कूल बॉम्बे तो आए सी अमेरिका तो आए थे जपान तो आए सी अमेरिका तो भी आए थे बहुत ज्यादा वधाइया मिली हाल स्टे तो ही स्टेट तो उत्तरी तो सब देखो अलाना शुरू हो गए बस एक दो दिन उन्हें फोन किया तो उन्होंने भी हूँ फोन करता मैं बड़ी बधाई मिली वैसे ही ਅੱਗੇ ਕਿੱਥੇ ਜਾਣਾ ਕਰੀ ਮੌਲੀ ਜੀ ਮਾਗਰ ਅਮਰੀਕਾ ਮੇ ਮਮਾ ਦੀ ਦਾਦਾ ਸਪੋਰਟਰ ਮੇਰੇ ਮਮਾ ਮੇਰੇ ਬਾਪੀ ਮੇਰੇ ਦੋ ਛੋਟੇ ਭਰਾ ਤੇ ਇੱਕ ਹੋਰ ਵੱਡਾ ਭਰਾ ਹਿੰਦਾ ਤਾਂ ਮੈਂ ਨਾਇਮਾ ਸੁਦੇਣਾ ਚਾਹਨੀ ਆ ਜਿਹੜੇ ਵੀ ਆਪਣੇ ਬੱਚਿਆਂ ਨੂੰ ਲੋਕਦੇ ਆ ਕਿ ਤੁਸੀਂ ਇਹ ਡਾਂਸ ਨਾ ਕਰੋ ਪੜਾਈ ਵੱਲ ਫੋਕਸ ਕਰੋ ਬੱਚਾ ਨੂੰ ਪੜਾਈ ਵੱਲ ਵੀ ਫੋਕਸ ਕਰਨਾ ਚਾਹੀਦਾ ਤੇ ਡਾਂਸ ਵੱਲ ਫੋਕਸ ਕਰਨਾ ਚਾਹੀਦਾ ਮੁਸਤੈ ਸਾਰਿਆਂ ਨੂੰ ਮੈਂ ਰੇਖਾ ਚੀਮਾ ਮੈਂ ਮੋਲੀ ਚੀਮਾ ਦੀ ਮਮਾ ਮੈਂ ਅੱਜ ਇੰਨੀ ਖੁਸ਼ ਹਾਂ ਨਾ ਕਿ ਮੈਂ ਦੱਸ ਨਹੀਂ ਸਕਦੀ ਕਿ ਮੇਰੇ ਅੰਦਰ ਇੰਨੀ ਖੁਸ਼ੀ ਜਾਗਦੀ ਪਈ ਕਿ ਮੈਂ ਆਪਣੇ ਬੱਚੇ ਦਾ ਹੁਨਰ ਨਹੀਂ ਮਰਨ ਦਿੱਤਾ ਆਪਣੇ ਬੱਚੇ ਦੀ ਖਵਾਇਸ਼ਾਂ ਨਹੀਂ ਮਰਨ ਦਿੱਤੀਆਂ ਕਿਉਂਕਿ ਛੋਟੀ ਸੀ ਨਾ ਤੇ ਉਹ ਜਿਸ ਕੰਮ ਨੂੰ ਕਹਿੰਦੀ ਸੀ ਨਾ ਮੈਂ ਉਸੇ ਕੰਮ ਨੂੰ ਜਾਣ ਦਿੱਦੀ ਸੀ ਕਈ ਲੋਕਾਂ ਨੇ ਬੜਾ ਤਰਾਏ ਸੀਗਾ ਕਿ ਇੱਧਰ ਜਾਣਾ ਕਿ ਬੱਚੇ ਨੂੰ ਤੁਸੀਂ ਸਹੀ ਲਾਈਨ 'ਚ ਪਾਓ ਪੜ੍ਹਾਈ ਲਿਖਾਈ 'ਚ ਪੜ੍ਹਾਈ ਲਿਖਾਈ 'ਚ ਬਹੁਤ ਵਧੀਆ ਚੱਲਦੀ ਆ ਗਵਰਨਮੈਂਟ ਸਕੂਲ ਪੜ੍ਹਦੀ ਆ ਨਾ ਕਿ ਪ੍ਰਾਈਵੇਟ ਕਿ세 ਪੜਦੀ ਹੈ گورਨ ਸਕੂਲ ਜਾ ਕੇ ਵੀ ਉਹ ਪ੍ਰਾਈਵੇਟ ਤੋਂ ਵੀ ਜ਼ਿਆਦਾ ਤਾਂ ਆ ਕੁਝ ਲੋਕਾਂ ਨੂੰ ਬੜੀ ਸ਼ਰਮਿੰਦਗੀ ਬੜੀ ਲਾਚਾਰੀ ਹੁੰਦੀ ਕਿ ਇਸ ਕੰਮ ਚ ਨਿਆ ਸਕੂਲ ਦਾ ਨਾਮ ਨਹੀਂ ਬੋਲਣਾ ਕਿਉਂ ਨਹੀਂ ਜਿਸ ਕੰਮ ਚ ਬੱਚਾ ਜਦੋਂ ਸਿੱਖਾਨੇ ਆ ਪੀਨੇ ਆ ਅਸੀਂ ਸ਼ਰਮਦੇ ਆ ਇਸ ਕੰਮ ਦੇ ਵਿੱਚ ਵੀ ਸ਼ਰਮੰਦਗੀ ਕੋਈ ਲੋੜ ਨਹੀਂ ਆ ਜਿਸ ਕੰਮ ਚ ਬੱਚੇ ਦਾ ਰੁਝੇਵਾ ਉਸ ਕੰਮ ਚ ਕਰਨਾ ਚਾਹੀਦਾ ਹੁਣ ਮੇਰੀ ਬੇਟੀ ਕ੍ਰਾਊਨ ਜਿੱਤ ਕੇ ਆਈ ਆ ਸਾਡੇ ਸਾਰੇ ਰਿਸ਼ਤੇਦਾਰਾਂ ਨੂੰ ਸਾਡੇ ਸਾਰੇ ਸ਼ਹਿਰ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਕਿ ਸਾਡਾ ਬੱਚਾ ਵੀ ਕੋਈ ਗਿਆ ਇਹ ਜਿੱਥੇ ਗਈ ਸੀ ਨਾ ਦਿੱਲੀ ਦੇ ਵਿੱਚ ਉਥੇ ਅਲੱਗ-ਅਲੱਗ ਸ਼ਹਿਰ ਤੋਂ ਅਲੱਗ-ਅਲੱਗ ਮੁਲਕ ਤੋਂ ਸਾਰੀ ਬੱਚੇ ਆਏ ਦੇ ਸੀ ਜਿੰਨੇ ਚ ਕੋ ਬਟਾਲੇ ਚ ਨਹੀਂ ਮੈਨੂੰ ਲੱਗਦਾ ਪੰਜਾਬ ਤੋਂ ਇਕੱਲੇ ਬੱਚਾ ਗਿਆ ਦਾ ਸੀ ਉਸ ਚੀਜ਼ ਦੀ ਖੁਸ਼ੀ ਆ ਬਾਕੀ ਇਸ ਚੀਜ਼ ਦੀ ਖੁਸ਼ੀ ਆ ਕਿ ਬਟਾਲੇ ਸ਼ਹਿਰ ਤੋਂ ਬਟਾਲੇ ਸ਼ਹਿਰ ਦੇ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਆ ਇੱਕ ਹੁਨਰਾਂ ਦੀ ਧਰਤੀ ਆ ਇਹਦੇ ਚ ਬਹੁਤ ਹੁਨਰਵਾ ਸ਼ਿਬ ਬਟਾਲ ਵਿੱਚ ਵੀ ਇਥੋਂ ਸੀਗੇ ਉਸ ਧਰਤੀ ਤੇ ਪੈਦਾ ਹੁੰਦਾ ਇਹਦਾ ਇਹ ਮਤਲਬ ਆ ਕਿ ਇਹਨੂੰ ਵਿਰਾਸਤ ਚ ਸਭ ਕੁਝ ਮਿਲਿਆ ਨਾ ਇਹਨੂੰ ਕਿਸੇ ਕੋ ਪੁੱਛਣ ਦੀ ਲੋੜ ਆ ਨਾ ਕਿਸੇ ਨੂੰ ਦੱਸਣ ਦੀ ਲੋੜ ਆ 30 ਸਾਲ ਤੋਂ ਲਾ ਕੇ 58 ਸਾਲ ਦੀ ਹੋ ਗਈ ਆ ਤੇ ਮਤਲਬ ਕਿ ਰੈਗੂਲਰ ਚਲਦੀ ਰਹੀ ਕਈ ਥਾਂ ਤੇ ਨਿਰਾਸ਼ਾ ਵੀ ਮਿਲੀ ਆ ਮੈਂ ਨਹੀਂ ਕਹਿੰਦੀ ਨਹੀਂ ਕਿ ਹਰ ਥਾਂ ਤੇ ਖੁਸ਼ੀ ਮਿਲਦੀ ਆ ਤੇ ਪਰ ਇਹ ਵਾ ਕਿ ਅਸੀਂ ਬੱਚੇ ਦਾ ਨਾ ਹੌਂਸਲਾ ਨਹੀਂ ਟੁੱਟਣ ਦਿੱਤਾ ਅੱਜ ਬੱਚਾ ਸਾਡਾ ਜਦੋਂ ਕ੍ਰਾਊਨ ਲੈ ਕੇ ਆਇਆ ਵਾ ਐਨੀ ਵੱਡੀ ਸ਼ਹਿਰ ਦੇ ਵਿੱਚ ਬਗਾਨੇ ਸ਼ਹਿਰ ਦੇ ਵਿੱਚ ਜਾ ਕੇ ਬੱਚੇ ਇਕੱਲੇ ਨੇ ਜਾ ਕੇ ਆਪਣੇ ਹੁਨਰ ਦੀ ਇੱਕ ਹੁਨਰ ਬਾਹਰ ਕੱਢਿਆ ਲੋਕਾਂ ਦਾ ਮੈਸੇਜ ਵਧੀਆ ਦਿੱਤਾ ਦੂਜੀ ਗੱਲ ਆ ਕਿ ਪ੍ਰੈਸ ਵਾਲੇ ਭਰਾਵਾਂ ਦਾ ਬਹੁਤ ਜਿਆਦਾ ਧੰਨਵਾਦ ਆ ਕਿਉਂਕਿ ਆਪਾਂ ਘਰ ਬੈਠੇ ਵੀ ਬੱਚੇ ਨੂੰ ਮਸ਼ਹੂਰ ਨਹੀਂ ਕਰ ਸਕਦੇ ਨਾ ਬੱਚੇ ਦਾ ਹੁਨਰ ਬਾਹਰ ਕੱਢ ਸਕਦੇ ਆ ਸਿਰਫ ਇੱਕ ਪ੍ਰੈਸ ਦਾ ਐਸਾ ਜਰੀਆ ਆ ਜੋ ਘਰ-ਘਰ ਹਰ ਇੱਕ ਘਰ ਦੇ ਵਿੱਚ ਇਹ ਖੁਸ਼ੀ ਪੈਦਾ ਮਤਲਬ ਕਿ ਜਾਣੀ ਹੋਣੀ ਖੁਸ਼ੀ ਪੈਦਾ ਹੋਏ ਕੋਈ ਹਾਰ ਕੋਈ ਹੁੰਦਾ ਵਾ ਮੰਨ ਲਓ ਕਿ ਮੇਰੀ ਬੇਟੀ ਦੀ ਵੀਡੀਓ ਜਾਏਗੀ ਸਾਰਾ ਨੇ ਖੁਸ਼ ਹੋਣਾ ਹਰ ਇੱਕ ਪੇਰੈਂਟਸ ਨੇ ਉਹਨਾਂ ਨੂੰ ਹਰ ਇੱਕ ਨੂੰ ਲੱਗਦਾ ਕਿ ਸਾਡੇ ਬੱਚੇ ਵੀ ਐਸ ਮਕਾਮ ਤੇ ਪਹੁੰਚਣ ਕਿ ਖੁਸ਼ ਹੋਣ ਪਰ ਅੱਗੇ ਹਿੰਮਤ ਕਿਸੇ ਨੇ ਨਹੀਂ ਕਰਦਾ ਹਿੰਮਤ ਕਰੋ ਬੱਚੇ ਨੂੰ ਜਾਣ ਦਿਓ ਕੋਈ ਵੀ ਕੰਮ ਛੋਟਾ ਜਾਂ ਵੱਡਾ ਜਾਂ ਕੋਈ ਹੁਨਰ ਘਟਿਆ ਵਧਿਆ ਨਹੀਂਦਾ ਹਰ ਇੱਕ ਹੁਨਰ ਨੂੰ ਹਰ ਇੱਕ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹੁਣ ਮੇਰੀ ਬੇਟੀ ਆ ਛੋਟੀ ਬੇਟੀ ਮੇਰੀ ਬੇਟੀ ਨੂੰ ਤੁਹਾਡੀ ਸਾਰਿਆਂ ਦੀ ਬੇਟੀ ਤੁਸੀਂ ਬਹੁਤ ਪਿਆਰ ਦਿੰਦੇ ਧੰਨਵਾਦ ਹੈ ਸੋ ਹੁਣ ਅੱਗੇ ਦੀ ਕਿੱਤੇ ਦੀ ਤਿਆਰੀ ਹੈ ਤੇ ਕਿੰਨੇ ਕਿ ਮਿਹਨਤ ਕਰਨੇ ਪੈਂਦੇ ਬੱਚਾ ਛੋਟਾ ਹੈ ਉਹਨੂੰ ਸਮਝਾਉਣਾ ਵੀ ਪੈਂਦਾ ਹੈ ਅੱਗੇ ਕਿੱਤੇ ਦੀ ਤਿਆਰੀ ਹੋਣਾ ਦੇਖੋ ਜਿਹੜਾ ਹੁਨਰ ਵਾ ਉਹ ਤੇ ਨਿਕਲ ਕੇ ਬਾਹਰ ਆਪ ਹੀ ਆ ਜਾਂਦਾ ਮਿਹਨਤ ਮੈਂ ਨਹੀਂ ਨਹੀਂ ਕਰਦੀ ਮੈਂ ਝੂਠੀ ਬੋਲਦੀ ਉਨੇ ਕੋਦੀ ਬੜੀ ਮਿਹਨਤ ਕਰ ਲੈਂਦੀ ਹੈ ਸਿਰਫ ਜਾਣਾਂ ਦੀ ਮੇਰੇ ਮਿਹਨਤ ਵਾ ਹੁਣ ਇੱਕ ਸੁਸ਼ਮિતા ਮੈਮ ਆ ਐਕਟਰਸ ਵਾ ਉਹ ਸਾਰੇ ਜਾਣਦੇ ਆ ਮਾਡਲਿੰਗ ਵਾ ਐਕਟਰ ਵੀ ਆ ਉਹਨਾਂ ਦੇ ਇੱਕ ਮੈਸੇਜ ਆਇਆ ਹੈ ਵਾ ਕਿ 2025 ਦੇ ਵਿੱਚ ਬੱਚੇ ਨੂੰ ਜੇ ਅਸੀਂ ਉਹਨਾਂ ਦਾ ਰਜਿਸਟ੍ਰੇਸ਼ਨ ਕਰਾਉਣੀ ਹੈ ਉਪਨ ਇੰਡੀਆ ਦੇ ਸਾਰੇ ਸ਼ਹਿਰਾਂ ਚ ਹੋ ਕੇ ਆਏਗੀ ਕੋਈ ਵੱਡਾ ਲਾ ਲਾ ਕੋਲਕਾਤਾ ਲਾ ਲਓ ਬੰਬੇ ਲਾ ਲਓ ਗੋਆ ਲਾ ਲਓ ਚੰਡੀਗੜ੍ਹ ਲਾ ਲਓ ਦਿੱਲੀ ਸਾਰੇ ਸ਼ਹਿਰਾਂ ਚ ਹੋ ਕੇ ਆਏਗੀ ਛੋਟੇ ਤੋਂ ਵੱਡੇ ਤੱਕ ਉਸ ਤੋਂ ਬਾਅਦ ਇਹ 2026 ਚ ਜਾਏਗੀ ਲੰਡਨ